ਕਾਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਲ ਆ ਰਹੀ ਹੈ ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ ਫਸਟ ਜਿਹੜੀ ਸੀਗੀ ਲੇਡੀ ਕੀ ਜਿਹੜੀ ਮਿਸ਼ਾਨ ਨਹੀਂ ਹੋ ਸਕੀ ਸੀਗੀ ਫਤਬਾਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਨੂੰ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਹੋ ਜਾਂਚ ਕਰਨ ਤੋਂ ਇਹ ਪਾਇਆ ਗਿਆ ਇਹ ਲੜਕੀ ਦਾ ਨਾਮ ਕੰਚਨ ਕੁਵਾਰੀ ਐਲੀਸ ਕਮਨਪੌਰ ਪਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਠੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰابطਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਜੀ ਪਾਰਕਿੰਗ ਦੇ ਵਿੱਚ ਮਿਲੀ। ਸੁਪਰੀਲੀਮਿਟਰੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅੰਸ਼ਾਤਿ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ پارک ਕਰਕੇ ਲਾਸਟ ਮਿੰਟ ਕਰਕੇ ਦੇਸ਼ ਹਸਕੜੋ ਦੀ ਪਾਰਕਿੰਗ ਵਿੱਚ ਗੱਡੀ ਦਾ پارک ਕਰਕੇ ਭੱਜ ਗਈ ਗੱਡੀ ਜਿਹੜੀ ਸੀ ਉਹ ਥੋੜੇ ਵਿੱਚ ਖਾਈ ਕਰ ਇਹ ਜਿਹੜੀ ਹੈਗੀ ਸਾਡੀ ਟੀਮ ਵੱਲੋਂ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਕਿ ਜਿਹੜੇ ਕੌਣ ਬੰਦਾ ਸੀ ਕਿ ਜਿਹੜੇ ਨੂੰ پارک ਕਰਕੇ ਗਿਆ ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਾਂ ਤੁਸੀਂ ਜਾਂਚ ਕਰ ਰਹੇ ਹੋ। ਕੋਈ ਸੋਸ਼ਲ ਮੀਡੀਆ ਦੇ ਕੋਈ ਨਾ ਕੋਈ। ਹਾਂ ਦੇਖੋ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸਰ ਜਿਹੜਾ ਬੰਦਾ ਇੰਟਰਵਿਊ ਦਾ ਇੱਕ ਪੀਸ ਉਸ ਜਿਹੜਾ ਉਹ ਕੰਕਿਨਿਸ਼ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਨਰੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨੰਬਰਾਂ ਨਾਲ ਕੰਟੈਕਟ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਟੀ ਕਰ ਦਿੱਤੀ ਜਾਊਗੀ ਕਿਸ ਤਰ੍ਹਾਂ ਦੇ ਜਿੱਤੇ ਕੋਈ ਸ਼ੱਕ ਜਤਾਉਂਦੇ ਆ ਉਸ ਮੁਤਾਬਕ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾਊਗੀ ਸਰ ਕੋਈ ਸੀ ਮਟਰ ਵੀ ਕਰ ਕੀ ਇਹ ਮਟਰ ਕਿਸ ਤਰ੍ਹਾਂ ਦੇ ਕਾਨੂੰਨੀ ਸਿਗੇ ਬੋਡੀ ਦੇ ਕੋਈ ਇਹ ਚਾਹ ਰਿਹਾ ਕਿ ਫਿਰ ਇਸ ਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਸ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਆ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਦੇ ਸੀ ਗੱਡੀ ਜਿਹੜੀ ਹੈਗੀ ਇਹਦੇ ਬਰਾਡ ਕਾਰ ਨੰਬਰ ਕਿ ਜਿਹੜੀ ਗੱਡੀ ਆਈ ਹੈ। ਖਾਸ ਇਸ ਦੇਖੋ ਸਾਰੇ ਅੰਗਲਾ ਦੇ ਜਾਂਚ ਕਰ ਰਹੇ ਹਨ। ਫਿਲਹਾਲ ਜਿਹੜੀ ਪ੍ਰੀਤ ਮਹਿੰਦੀ ਸਟੇਜ ਦੇ ਉੱਪਰ ਜਿਹੜੇ ਮੌਤ ਦੀ ਵਜ੍ਹਾ ਕੀ ਸੀ, ਕਿਸ ਨੇ ਕੀਤਾ, ਕਿਉਂ ਕੀਤਾ, ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਜਾਂਚ ਕਰ ਰਹੇ ਹਨ। ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਵੇਗੀ।